ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਦਾਦੀ ਜੀ ਦੇ ਭੈਣ, ਜੋ ਕਿ ਕੈਨੇਡਾ ਦੇ ਵਿੱਚ ਹੈ, ਉਹਨਾਂ ਨੇ ਭੋਗ ਤੇ ਵਿਸ਼ੇਸ਼ ਭੇਜਿਆ ਹੈ ਆਪਣੀ ਭੈਣ ਜੀ ਦੇ ਨਾਮ। ਮੇਰੀ ਪਿਆਰੀ ਭੈਣ ਜੀ ਸਰਦਾਰਨੀ ਗੁਰਦੀਪ ਕੌਰ ਗਿੱਲ ਦੇ ਸਵਰਗਵਾਸ ਹੋਣ ਦੀ ਖਬਰ ਸੁਣ ਕੇ ਮੇਰੇ ਤਾਂ ਹੋਸ਼ ਹੀ ਉੱਡ ਗਏ। ਅੱਖਾਂ ਛਲਕ ਪਈਆਂ ਤੇ ਹੰਝੂਆਂ ਦੀ ਝੜੀ ਲੱਗ ਗਈ। ਮੇਰੇ ਆਪਣਿਆਂ ਨੇ ਮੈਨੂੰ ਹੌਸਲਾ ਤੇ ਸਹਾਰਾ ਦਿੱਤਾ। ਉਸ ਦੀਆਂ ਪਿਆਰੀਆਂ ਗੱਲਾਂ ਨੂੰ ਬਹੁਤ ਯਾਦ ਕੀਤਾ ਗਿਆ। ਕਿਵੇਂ ਮੈਨੂੰ ਅਪਣੱਤ ਨਾਲ ਮਿਲਦੀ ਸੀ, ਲੱਖ ਲੱਖ ਖਾਤਰਾਂ ਕਰਦੀ ਨਾ ਥੱਕਦੀ, ਜਿਵੇਂ ਮੈਂ ਉਸ ਦੀ ਕੁੱਖੋਂ ਜਨਮ ਲਿਆ ਹੋਵੇ। ਉਦਾਸੀ ਬਹੁਤ ਹੈ, ਮੇਰੇ ਮਨ ਤੇ ਬਹੁਤ ਦੁੱਖ ਹੈ। 26 ਮਾਰਚ 2024 ਨੂੰ ਆਖਰੀ ਵਾਰ ਜਦੋਂ ਉਹ ਪਿੰਡ ਮਿਲਣ ਗਈ ਤਾਂ ਫਿਰ ਮਿਲਣ ਦਾ ਭੈਣ ਨਾਲ ਵਾਅਦਾ ਕਰਕੇ ਗਈ ਸਾਂ। ਭੈਣ ਕਹਿੰਦੀ ਸੀ ਕਿ ਛੇਤੀ ਗੇੜਾ ਲਾ ਜਾਇਆ ਕਰ। ਮੇਰੀਆਂ ਤੇ ਉਹਦੀਆਂ ਗੱਲਾਂ ਜਦੋਂ ਸ਼ੁਰੂ ਹੁੰਦੀਆਂ ਤਾਂ ਮੁੱਕਣ ਦਾ ਨਾਂ ਨਾ ਲੈਂਦੀਆਂ। ਉਸ ਦਿਨ ਗੱਲਾਂ ਮੇਰੀਆਂ ਯਾਦਾਂ ਬਣ ਕੇ ਰਹਿ ਗਈਆਂ। ਮੈਨੂੰ ਹਮੇਸ਼ਾ ਇਹ ਦੁੱਖ ਰਹੇਗਾ ਕਿ ਮੈਨੂੰ ਉਸਦੇ ਅੰਤਿਮ ਦਰਸ਼ਨ ਕਰਨ ਦਾ ਸਬੱਬ ਨਾ ਬਣਿਆ। ਭਾਈਆ ਜੀ ਸਵਰਗਵਾਸੀ ਸਰਦਾਰ ਪੂਰਨ ਸਿੰਘ ਗਿੱਲ ਵੀ ਕੁਝ ਸਾਲ ਪਹਿਲਾਂ ਇਸ ਫਾਨੀ ਸੰਸਾਰ ਤੋਂ ਚਲੇ ਗਏ ਸਨ। ਉਹਨਾਂ ਦੇ ਜਾਣ ਤੋਂ ਬਾਅਦ ਭੈਣ ਨੇ ਸਾਰੇ ਪਰਿਵਾਰ ਨੂੰ ਇਕੱਠਿਆਂ ਖੇਤੀ ਕਰਨ ਲਈ ਪ੍ਰੇਰਿਤ ਕੀਤਾ। ਜ਼ਿੰਦਗੀ ਗੁਜ਼ਾਰਦਿਆਂ ਕਦੇ ਹਾਰ ਨਾ ਮੰਨੀ ਭੈਣ ਨੇ। ਬਹੁਤ ਵੱਡੇ ਪਰਿਵਾਰਾਂ, ਪੇਕੇ ਸਹੁਰੇ ਦੇ ਜੀਆਂ ਨਾਲ ਹਮੇਸ਼ਾ ਪਿਆਰ, ਹਮਦਰਦੀ ਅਤੇ ਬਹੁਤ ਖੂਬਸੂਰਤ ਜ਼ਿੰਦਗੀ ਬਤੀਤ ਕੀਤੀ। ਕਦੇ ਮੱਥੇ ਵੱਟ ਨਹੀਂ ਸੀ ਪਾਉਂਦੇ। ਬਹੁਤ ਵੱਡਾ ਸਹੁਰਾ ਪਰਿਵਾਰ, ਬਹੁਤ ਵੱਡਾ ਪੇਕਾ ਪਰਿਵਾਰ ਅਤੇ ਨੇੜਲੇ ਰਿਸ਼ਤੇਦਾਰਾਂ ਨਾਲ ਵੀ ਬਹੁਤ ਉਮਰ, ਸਤਿਕਾਰ ਅਤੇ ਪਿਆਰ ਨਾਲ ਵਿਚਰਦਿਆਂ ਉਸਨੇ ਆਪਣਾ ਵੱਖਰਾ ਮੁਕਾਮ ਬਣਾਈ ਰੱਖਿਆ। ਹਮੇਸ਼ਾ ਹਰ ਇੱਕ ਦੇ ਦੁੱਖ ਸੁੱਖ ਦਾ ਮਸੀਹਾ ਬਣ ਕੇ ਆਪਣੀ ਵੱਖਰੀ ਪਛਾਣ ਕਾਇਮ ਕੀਤੀ। ਪੁੱਤਾਂ, ਨੂੰਹਾਂ, ਪੋਤੇ, ਪੋਤ ਨੂੰਹਾਂ, ਪੜਪੋਤੇ, ਪੜਪੋਤਰੀਆਂ ਦੇ ਵਿਸ਼ਾਲ ਸਮੂਹ ਦੀ ਸਤਿਕਾਰਯੋਗ ਮਾਂ, ਸੱਸ, ਦਾਦੀ, ਦਾਦੀ ਸੱਸ ਅਤੇ ਪੜਦਾਦੀ ਬਣਨ ਦਾ ਸੁਭਾਗ ਪ੍ਰਾਪਤ ਕੀਤਾ। ਭੈਣ ਦਾ ਦੁੱਖ ਅਭੁੱਲ ਹੈ, ਇਹ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਅਸੀਂ ਕਹਿੰਦੇ ਹਾਂ ਕਿ ਸੰਸਾਰ ਚੱਲਣਹਾਰ ਹੈ, ਨਾ ਇੱਥੇ ਕੋਈ ਸਦਾ ਰਹੇਗਾ ਤੇ ਨਾ ਰਹੇਗਾ। ਹਰੇਕ ਨੇ ਆਪਣੀ ਵਾਰੀ ਤੇ ਜਾਣਾ ਹੈ। ਪਰ ਜਿੱਥੇ ਪਿਆਰ ਦਾ ਰਿਸ਼ਤਾ ਅਟੁੱਟ ਹੋਵੇ ਤਾਂ ਅਜਿਹਾ ਦੁੱਖ ਬਹੁਤ ਤੜਫਾਉਂਦਾ ਹੈ। ਸਾਰੀ ਉਮਰ ਬਹੁਤ ਖੂਬਸੂਰਤ ਜੀਵਨ ਬਤੀਤ ਕਰਨ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਅਸੀਂ ਸਾਰੇ ਭੈਣ ਜੀ ਦੇ ਪੇਕੇ ਪਰਿਵਾਰ, ਭਰਾ ਭਰਜਾਈਆਂ, ਭਤੀਜੇ, ਭਤੀਜ ਨੂੰਹਾਂ, ਭਤੀਜੀਆਂ, ਭਤੀਜ ਜਵਾਈ ਅਤੇ ਪਰਿਵਾਰ, ਭਾਣਜੇ, ਭਾਣਜੀਆਂ ਤੇ ਉਹਨਾਂ ਦੇ ਪਰਿਵਾਰ, ਭੈਣ ਜੀ ਦੇ ਅਕਾਲ ਚਲਾਣਾ ਤੋਂ ਬਹੁਤ ਦੁਖੀ ਹਾਂ, ਕਿਉਂਕਿ ਸਭਨਾਂ ਨਾਲ ਬਹੁਤ ਮੋਹ ਵਾਲਾ ਪਿਆਰ ਜਿਹਾ ਰਿਸ਼ਤਾ ਸੀ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ, ਮੇਰੀ ਭੈਣ ਦੀਪੋ ਦੀ ਆਤਮਾ ਨੂੰ ਪਰਮਾਤਮਾ ਸੁਰਗਾਂ ਵਿੱਚ ਵਾਸਾ ਬਖਸ਼ੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਆਪ ਜੀ ਦੀ ਭੈਣ ਜਗਮੀਤ ਕੌਰ ਵਿਰਕ, ਕੋਟਕਪੂਰਾ। ਧੰਨਵਾਦ।